ਬੜੀਆਂ ਪੰਥ ਦੇ ਨਾਂ ਤੇ ਵੋਟਾਂ ਲਈਆਂ ਉਹਨਾਂ ਨੇ ਜੀ। ਮੇਰੇ ਕੋਲੇ ਇੱਕ ਮੰਗ ਇਹੋ ਜਿਹੀ ਆਈ, ਮੈਨੂੰ ਇੰਨੀ ਮਤਲਬ ਮੈਂ ਕੀ ਕਵਾਂ ਕਿ ਮੈਨੂੰ ਇੰਨਾ ਦੁੱਖ ਹੋਇਆ। ਚੌਵੀ ਘੰਟੇ ਕੀ ਕਰੀ ਗਏ ਨੇ? ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਐਦੂ ਗਾਹਾਂ ਅੱਗੇ ਵਧੇ ਹੀ ਨਹੀਂ ਬਸ। ਅੱਜ ਰੋਜ਼ ਪੰਜੇ ਚੱਲਦੇ ਆ ਨਾ ਫਿਰ ਉਹਨਾਂ ਦੇ। ਜੇ ਕਿਸੇ ਦੇ ਘਰ 'ਚ ਸੱਥਰ ਵਿਛਾ ਕੇ ਤੁਸੀਂ ਆਪਦੀ ਕੋਠੀ ਪਾ ਕੇ ਤੇ ਉੱਥੇ ਤੁਸੀਂ ਦੀਪਮਾਲਾ ਕਰੋਗੇ, ਇਹ ਤਾਂ ਨਹੀਂ ਚੱਲਣ ਦਿੰਦੇ ਜੀ ਪੰਜਾਬ 'ਚ ਅਸੀਂ ਫਿਰ। ਔਰ ਮੈਂ ਤੁਹਾਨੂੰ ਕਿਹਾ ਸੀ ਥੋੜਾ ਜਿਹਾ ਠਹਿਰ ਜਾਓ, ਵੱਡੇ ਵੀ ਆਉਣਗੇ। ਆ ਗਏ ਨਾ? ਮੈਂ ਤਾਂ ਕਿਸੇ ਦਾ ਨਾਂ ਨਹੀਂ ਲਿਆ, ਇਹਦਾ ਮਤਲਬ ਤੁਹਾਨੂੰ ਪਤਾ ਹੈ ਵੀ ਵੱਡਾ ਸੀ ਉਹ। ਹੋਰ ਦੇਖੋ, ਇਦੋਂ ਪਹਿਲਾਂ ਬੜੀਆਂ ਪੰਥ ਦੇ ਨਾਂ ਤੇ ਵੋਟਾਂ ਲਈਆਂ ਉਹਨਾਂ ਨੇ ਜੀ, ਬੜਾ ਧਰਮ ਦੇ ਨਾਂ ਤੇ ਉਹਨਾਂ ਨੇ ਸਾਨੂੰ ਲੜਾਇਆ ਵੀ, ਭੜਕਾਇਆ ਵੀ, ਵੋਟਾਂ ਲਈਆਂ। ਤੇ ਮੇਰੇ ਕੋਲੇ ਇੱਕ ਮੰਗ ਇਹੋ ਜਿਹੀ ਆਈ, ਮੈਨੂੰ ਇੰਨੀ ਮਤਲਬ ਮੈਂ ਕੀ ਕਵਾਂ ਕਿ ਮੈਨੂੰ ਇੰਨਾ ਦੁੱਖ ਹੋਇਆ ਕਿ ਯਾਰ ਹਜੇ ਤੱਕ ਆ ਵੀ ਨਹੀਂ ਕਰ ਸਕੇ ਇਹ। ਗੁਰੂ ਸਾਹਿਬ ਦੀ ਗੁਰੂ ਸਾਹਿਬ ਦੀ ਸਵਾਰੀ ਜਦੋਂ ਆਪਾਂ ਲੈ ਕੇ ਜਾਂਦੇ ਹਾਂ, ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ, ਘਰੇ ਲੈ ਕੇ ਜਾਂਦੇ ਹਾਂ, ਜਿਹੜੀ ਪਾਲਕੀ ਵਾਲੀ ਗੱਡੀ ਹੈ ਉਹ ਤੇ ਟੈਕਸ ਲੱਗਦਾ ਸੀਗਾ ਜੀ, ਉਹ ਗੱਡੀ ਤੇ। ਉਹ ਕਹਿੰਦੇ ਜੀ ਪਾਲਕੀ ਵਾਲੀ ਗੱਡੀ ਤੇ ਟੈਕਸ ਮਾਫ ਕਰ ਦਿਓ। ਮੈਂ ਅਫਸਰਾਂ ਨੂੰ ਬੁਲਾਇਆ, ਕਹਿੰਦੇ ਹਾਂਜੀ ਕਰ ਤਾਂ ਸਕਦੇ ਹਾਂ, ਬਸ ਇਹ ਹੈ ਜੀ ਕਮਰਸ਼ੀਅਲੀ ਨਾ ਯੂਜ਼ ਕਰਨ, ਬਾਅਦ ਚ ਇਹਨੂੰ ਵਪਾਰਕ ਤੌਰ ਤੇ ਇਸਤੇਮਾਲ ਨਾ ਕਰਨ। ਉਹ ਮੈਂ ਕਿਹਾ ਤੁਹਾਨੂੰ ਪਤਾ ਹੀ ਨਹੀਂ ਯਾਰ, ਜਿਹੜੀ ਗੱਡੀ 'ਚ ਗੁਰੂ ਸਾਹਿਬ ਦੇ ਚਰਨ ਪੈ ਜਾਣ ਉਹਦੇ 'ਚ ਤਾਂ ਅਸੀਂ ਜੁੱਤੀ ਲਾਹ ਕੇ ਚੜ੍ਹਦੇ ਹਾਂ ਯਾਰ, ਹੁਣ ਤਾਂ ਅਸੀਂ ਰੋਜ਼ ਧੋਨੇ ਆ, ਉਹ ਉਹ 'ਚ ਅਸੀਂ ਕਿਹੜੀਆਂ ਬੋਰੀਆਂ ਲੱਦ ਲਾਂਗੇ ਯਾਰ। ਕੱਲਾ ਇਹ ਨਹੀਂ, ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਜੇ ਕੋਈ ਗੱਡੀ ਉਹਨੂੰ ਲੈ ਕੇ ਜਾਂਦੀ ਹੈ, ਪਾਲਕੀ ਵਾਲੀ ਗੱਡੀ ਆਪਾਂ ਜ਼ਿਆਦਾ ਲੈ ਕੇ ਜਾਂਦੇ ਹਾਂ, ਉਹਦੇ ਸਾਰੇ ਜਿਹੜੇ ਟੈਕਸ ਨੇ ਉਹ ਮਾਫ ਕਰਤੇ। ਕਿੰਨੇ ਕਿੰਨੇ ਸੀ ਟੈਕਸ? ਗਿਆਰਾਂ ਲੱਖ ਰੁਪਈਆ ਜੀ। ਗਿਆਰਾਂ ਲੱਖ ਰੁਪਈਆ ਕੀ ਹੈ ਦੱਸੋ ਜੀ? ਆਹ ਕੰਮ ਨਹੀਂ ਹੋਇਆ ਜੀ ਇਹਨਾਂ ਤੋਂ। ਚੌਵੀ ਘੰਟੇ ਕੀ ਕਰੀ ਗਏ ਨੇ? ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਐਦੂ ਗਾਹਾਂ ਅੱਗੇ ਵਧੇ ਹੀ ਨਹੀਂ ਬਸ। ਇਹਨਾਂ ਕੰਮਾਂ ਤੇ ਹੀ ਰਹੇ ਬਸ, ਵੀ ਜਿਹੜੇ ਕੰਮ ਕਰਨ ਵਾਲੇ ਕਰ ਲੈਂਦੇ ਥੋੜੇ ਬਹੁਤ। ਫਿਰ ਵਪਾਰੀਆਂ ਕੋਲੇ ਗਏ, ਆਪ ਗਏ ਵੱਡੇ ਵੱਡੇ ਵਪਾਰੀਆਂ ਕੋਲੇ ਜਿਹੜੇ ਰੁੱਸ ਕੇ ਚਲੇ ਗਏ ਸੀ ਆਪਣੇ ਤੋਂ। ਮੰਡੀ ਗੋਬਿੰਦਗੜ੍ਹ ਖਾਲੀ ਹੋ ਗਈ ਸੀ, ਲੁਧਿਆਣਾ ਖਾਲੀ ਹੋ ਗਿਆ, ਬਟਾਲਾ, ਧਾਰੀਵਾਲ, ਗੁਰਾਇਆਂ ਟੋਕੇ ਵਾਲੀਆਂ ਮਸ਼ੀਨਾਂ ਵਾਸਤੇ ਮਸ਼ਹੂਰ ਹੁੰਦਾ ਸੀ।
ਫਗਵਾੜਾ, ਪਤਾ ਨਹੀਂ ਕਿੱਧਰ ਚਲੇ ਗਏ, ਕਿਉਂਕਿ ਉਹਨਾਂ ਤੋਂ ਪੈਸੇ ਮੰਗਦੇ ਸੀ, ਹਿੱਸੇ ਮੰਗਦੇ ਸੀ। ਅਸੀਂ ਉਹਨਾਂ ਨਾਲ ਗੱਲ ਕੀਤੀ, ਨਾਲੇ ਨਵਿਆਂ ਨਾਲ ਗੱਲ ਕੀਤੀ ਵੀ ਆਓ ਯਾਰ ਆਪਾਂ ਠੀਕ ਕਰ ਲਈਏ ਪੰਜਾਬ ਨੂੰ। ਆ ਗਏ। ਵੱਡੇ ਵੱਡੇ ਟਾਟਾ ਇੰਡਸਟਰੀ ਆ ਰਹੀ ਹੈ, ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ, ਲੁਧਿਆਣੇ ਲਾ ਰਹੇ ਨੇ ਜੀ, ਲੱਖਾਂ ਲੋਕਾਂ ਨੂੰ ਕੰਮ ਮਿਲੂਗਾ ਜੀ। ਗ੍ਰਾਸਿਮ ਪੇਂਟਸ, ਸਨਾਤਨ ਟੈਕਸਟਾਈਲ, ਦੋ ਜਰਮਨੀ ਦੀਆਂ ਕੰਪਨੀਆਂ ਆਈਆਂ ਨੇ, ਬਰਵੀਓ ਤੇ ਫਰੈਡਨਬਰਗ। ਫਰੈਡਨਬਰਗ ਬੀ ਐਮ ਡਬਲਯੂ ਦੇ ਸੈਂਸਰ ਬਣਾਉਂਦੀ ਹੈ, ਮੋਰਿੰਡੇ ਕੋਲੇ ਹੈ। ਬਰਵੀਓ ਲਹਿਰੇ ਗਾਗੇ ਕੋਲੇ ਹੈ। ਆਲੇ ਦੁਆਲੇ ਦੇ ਤੀਹ ਚਾਲੀ ਹਜ਼ਾਰ ਪਿੰਡਾਂ ਦੀ ਜਿਹੜੀ ਹੈ ਪਰਾਲੀ ਨਹੀਂ ਫੂਕਣ ਦਿੰਦੇ, ਉਹ ਗੈਸ ਬਣਾਉਂਦੇ ਉਹਦੇ ਨਾਲ। ਇੰਡੀਅਨ ਆਇਲ ਨਾਲ ਉਹਨਾਂ ਦਾ ਸਮਝੌਤਾ ਕਰਾਇਆ ਹੋਇਆ। ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਹੋਰ ਆ ਰਹੀਆਂ ਨੇ, ਕੰਮ ਮਿਲੂਗਾ ਸਾਨੂੰ, ਸਾਡੇ ਧੀਆਂ ਪੁੱਤਾਂ ਨੂੰ। ਔਰ ਨਾਲ ਇਹ ਵੀ ਲਿਖਦੇ ਆ ਕਿ ਸਾਡੇ ਮੁੰਡਿਆਂ ਕੁੜੀਆਂ ਨੂੰ ਕੰਮ ਦੇਣਾ, ਜਿਹੜੀ ਵੀ ਉਹਨਾਂ ਦੀ ਡਿਗਰੀ ਉਹਦੇ ਮੁਤਾਬਕ ਕੰਮ ਦੇ ਦਿਓ ਸਾਨੂੰ। ਫੇਰ ਯੁੱਧ ਨਸ਼ਿਆਂ ਵਿਰੁੱਧ ਛੇੜਿਆ। ਉਹ ਐ ਨਹੀਂ ਹੈਗਾ ਵੀ ਯਾਰ ਤਿੰਨ ਸਾਲਾਂ ਬਾਅਦ ਕਿਉਂ ਲੱਗੇ ਨੇ, ਕੰਮ ਤਾਂ ਅਸੀਂ ਕਦੋਂ ਦੇ ਕੰਮ ਲੱਗੀ ਜਾਂਦੇ ਆ। ਉਹਦਾ ਹੋਮਵਰਕ ਤਾਂ ਬਹੁਤ ਦੇਰ ਦਾ ਚੱਲਦਾ ਵੀ ਕਰਾਂਗੇ ਕੀ, ਫਿਰ ਉਹਦਾ ਜੇ ਆਹ ਰਿਜ਼ਲਟ ਆ ਗਿਆ ਉਦੋਂ ਬਾਅਦ ਕੀ ਕਰਾਂਗੇ। ਸਪਲਾਈ ਤਾਂ ਰੋਕ ਦਾਂਗੇ, ਇੱਕਦਮ ਰੋਕ ਦਾਂਗੇ। ਸਪਲਾਈ ਤੋਂ ਬਾਅਦ ਜਿਹੜੇ ਮਰੀਜ਼ ਬਣ ਗਏ, ਜਿਹੜੇ ਬੁਰੀ ਸੰਗਤ ਚ ਪੈ ਗਏ, ਵਿਦਡਰਾਅਲ ਸਿੰਪਟਮ ਕਹਿੰਦੇ, ਜਦੋਂ ਉਹਨਾਂ ਨੂੰ ਤੜ ਤੜ ਤੜਫਣਗੇ ਉਹ, ਜਦੋਂ ਨਹੀਂ ਨਸ਼ਾ ਮਿਲਿਆ, ਉਹਨੂੰ ਕਿੱਥੇ ਲੈ ਕੇ ਜਾਵਾਂਗੇ? ਫਿਰ ਓਟ ਕਲੀਨਿਕ ਤੇ ਰੀਹੈਬ ਸੈਂਟਰ ਅਪਡੇਟ ਕੀਤੇ ਜੀ, ਉਹ ਤੇ ਟਾਈਮ ਲੱਗਿਆ। ਫਿਰ ਸਾਨੂੰ ਪਤਾ ਲੱਗਿਆ ਵੀ ਪੁਲਿਸ ਜਿਹੜੀ ਹੈ, ਖਾਸ ਤੌਰ ਤੇ ਛੋਟੇ ਅਧਿਕਾਰੀ ਥਾਣਿਆਂ ਵਾਲੇ, ਉਹ ਮਿਲੇ ਹੋਏ ਨੇ ਜੀ। ਉਹ ਛਾਪਾ ਮਾਰਨ ਤੋਂ ਪਹਿਲਾਂ ਹੀ ਦੱਸ ਦਿੰਦੇ ਨੇ ਉਹਨਾਂ ਨੂੰ ਵੀ ਅੱਜ ਥੋੜੇ ਛਾਪਾ ਮਾਰਨ ਆਉਂਦੇ ਆ ਇੱਧਰ। ਉਹ ਭੱਜ ਜਾਂਦੇ ਸੀ ਇੱਧਰ ਉੱਧਰ। ਉਹਨਾਂ ਦੀਆਂ ਬਦਲੀਆਂ ਕੀਤੀਆਂ ਜੀ ਵੱਡੇ ਪੱਧਰ ਤੇ, ਪਠਾਨਕੋਟ ਵਾਲੇ ਨੂੰ ਮੂਨਕ, ਮੂਨਕ ਵਾਲੇ ਨੂੰ ਰਮਦਾਸ, ਏਦਾਂ ਬਦਲੀਆਂ ਕੀਤੀਆਂ। ਫਿਰ ਉਹ ਤੋਂ ਬਾਅਦ ਕਿਹੜੇ ਕਿਹੜੇ ਇਲਾਕੇ ਜਿਹੜੇ ਵਿਕਦੇ ਨੇ, ਜਿੱਥੇ ਜ਼ਿਆਦਾ ਵਿਕਦਾ, ਫਿਰ ਉਹਨਾਂ ਨੇ ਕਿਹੜੀਆਂ ਕਿਹੜੀਆਂ ਕੋਠੀਆਂ ਤੇ ਮਹਿਲ ਪਾ ਰੱਖੇ ਨੇ, ਸਾਰਾ ਕੁਝ ਨੋਟ ਕਰਕੇ ਫੇਰ ਕੰਮ ਸ਼ੁਰੂ ਕੀਤਾ। ਅੱਜ ਰੋਜ਼ ਪੰਜੇ ਚੱਲਦੇ ਆ ਨਾ ਫਿਰ ਉਹਨਾਂ ਦੇ। ਜੇ ਕਿਸੇ ਦੇ ਘਰ 'ਚ ਸੱਥਰ ਵਿਛਾ ਕੇ ਤੁਸੀਂ ਆਪਦੀ ਕੋਠੀ ਪਾ ਕੇ ਤੇ ਉੱਥੇ ਤੁਸੀਂ ਦੀਪਮਾਲਾ ਕਰੋਗੇ, ਇਹ ਤਾਂ ਨਹੀਂ ਚੱਲਣ ਦਿੰਦੇ ਜੀ ਪੰਜਾਬ 'ਚ ਅਸੀਂ। ਫਿਰ ਕਿਸੇ ਦੇ ਘਰੇ ਸੱਥਰ ਵਿਛਾ ਕੇ ਤੇ ਆਪ ਖੁਸ਼ੀਆਂ ਮਨਾਓਗੇ, ਇਹ ਤਾਂ ਨਹੀਂ ਹੋ ਸਕਦਾ। ਅੱਜ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਚੱਲ ਰਿਹਾ ਜੀ। ਔਰ ਮੈਂ ਤੁਹਾਨੂੰ ਕਿਹਾ ਸੀ ਥੋੜਾ ਜਿਹਾ ਠਹਿਰ ਜਾਓ, ਵੱਡੇ ਵੀ ਆਉਣਗੇ। ਆ ਗਏ ਨਾ? ਮੈਂ ਤਾਂ ਕਿਸੇ ਦਾ ਨਾਂ ਨਹੀਂ ਲਿਆ, ਇਹਦਾ ਮਤਲਬ ਤੁਹਾਨੂੰ ਪਤਾ ਹੈ ਵੀ ਵੱਡਾ ਸੀ ਉਹ। ਹੈਂ?
ਥੋੜਾ ਚਿਰ ਹੋਰ ਠਹਿਰ ਜਾਓ, ਇਦੋਂ ਗਾਹਾਂ ਵਾਲੇ ਵੀ ਆਉਣਗੇ ਹੁਣ ਵੀ ਕੀ ਹੋਇਆ ਤੇ ਕਿੱਥੇ ਹੋਇਆ, ਕਿਵੇਂ ਹੋਇਆ। ਪੱਕੇ ਪੈਰੀ ਕਰਾਂਗੇ, ਪੱਕੇ ਪੈਰੀ। ਪਹਿਲਾਂ ਹੁੰਦਾ ਸੀ ਆਹ ਦੇ ਕੇ ਜੀ ਕਚਹਿਰੀਆਂ 'ਚ ਦੇ ਤੇ ਜੀ ਅਰਜੀ ਜੀ, ਚਲੋ ਜੀ ਅਗਲੇ ਦਿਨ ਜ਼ਮਾਨਤ ਹੋ ਗਈ, ਚਲੋ ਜੀ ਕੀ ਕਰੋ ਜੀ, ਕੀ ਕਰੀਏ। ਲੋਕ ਵੀ ਕਹਿਣ ਲੱਗ ਗਏ ਸੀ ਇਹਨਾਂ ਨੂੰ ਸਜ਼ਾ ਨਹੀਂ ਹੁੰਦੀ ਓਏ, ਪਤਾ ਨਹੀਂ ਕਿੱਥੋਂ ਜੱਜ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਵਕੀਲ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਕਾਨੂੰਨ ਲਿਆਉਂਦੇ ਨੇ, ਤਾਂ ਉਹਦੀ ਆ ਜਾਂਦੇ ਨੇ। ਗਰੀਬ ਮੀਟਰ ਨੂੰ ਕੁੰਡੀ ਲਾ ਲੇ, ਪੈਂਤੀ ਦਿਨਾਂ ਬਾਅਦ ਜੇਲ੍ਹ ਚੋਂ ਆਉਂਦਾ ਜੀ ਉਹ। ਇਹਨਾਂ ਨੇ ਸਾਰੇ ਪੰਜਾਬ ਨੂੰ ਕੁੰਡੀ ਲਾ ਲਈ, ਕੋਈ ਪੁੱਛਦੇ ਨਹੀਂ। ਸੋ ਬਿਲਕੁਲ ਸੱਚੇ ਦਿਲੋਂ ਲੱਗੇ ਹੋਏ ਆ ਪੰਜਾਬ ਨਾਲ। ਸਾਨੂੰ ਬਹੁਤ ਲੋਕਾਂ ਨੇ ਕਿਹਾ ਕਿ ਯਾਰ ਇਹਨਾਂ ਨਾਲ ਪੰਗਾ ਨਾ ਲਓ, ਇਹ ਵੱਡੇ ਨੇ, ਇਹ ਮਰਵਾ ਦੇਣਗੇ, ਇਹ ਮਾਰ ਦੇਣਗੇ। ਮੈਂ ਕਿਹਾ ਯਾਰ ਭਗਤ ਸਿੰਘ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠੇ ਹਾਂ, ਫਿਰ ਕੀ ਹੋ ਗਿਆ, ਮਾਰ ਦੇਣਗੇ ਯਾਰ, ਕਿਹੜੀ ਗੱਲ ਹੈ। ਕੱਫਣ ਸਿਰ ਤੇ ਬੰਨੀ ਫਿਰਦੇ ਹਾਂ ਅਸੀਂ ਤਾਂ। ਅਸੀਂ ਤਾਂ ਮੈਂ ਤਾਂ ਦੋ ਹਜ਼ਾਰ ਚੌਦਾਂ ਦਾ ਲੱਗਿਆ, ਜਦੋਂ ਇਹਨਾਂ ਦੇ ਵਿਰੁੱਧ ਕੋਈ ਬੋਲਦਾ ਨਹੀਂ ਸੀ, ਮੈਂ ਉਦੋਂ ਕਹਿੰਦਾ ਹੁੰਦਾ ਸੀ ਵੀ ਆ ਜਾਓ।